ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਿੱਤਾ ਹੋਵੇਗਾ, ਉਸ ਤੇ ਕਲਿੱਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।
ਮੈਂ ਅੱਜ ਤੋਂ 5 ਸਾਲ ਬੱਕਰੀਆਂ ਲੈਣੀਆਂ ਸ਼ੁਰੂ ਕੀਤੀਆਂ ਸੀਗੀਆਂ ਜੀ।
ਇਹਦੇ ਵਿੱਚ
ਪਹਿਲਾਂ ਪੰਜ ਬੱਕਰੀਆਂ ਲਈਆਂ ਮੈਂ 62,500 ਦੀਆਂ, 12.5, 12,000 ਨੂੰ। ਉਸ ਤੋਂ ਦੋ ਬੱਕਰੀਆਂ ਮੈਂ ਲਈਆਂ ਜੀ 14.5, 14 ਦੀਆਂ ਬੋਪਾਰਾਏ ਪਿੰਡ ਤੋਂ। ਜਦੋਂ ਮੈਂ ਸੱਤ ਬੱਕਰੀਆਂ ਲੈ ਕੇ ਘਰੇ ਰੱਖੀਆਂ ਜੀ, ਮੈਨੂੰ ਬੜੀਆਂ ਟਿੱਚਰਾਂ ਕਰਨੀਆਂ ਲੋਕਾਂ ਨੇ। ਆਹ ਮੇਂਗਣਾ ਬੰਟੇ ਖੰਡਾਏ ਪਏ ਆ ਜੀ, ਇਹਨਾਂ ਨੂੰ ਇਕੱਠੇ ਕਰੋ ਜੀ, ਜੇ ਕਰੋ ਜੀ, ਵੋ ਕਰੋ ਜੀ। ਅੱਛਾ। ਬਾਈ ਜੀ, ਅੱਜ ਸਾਡੇ ਪਿੰਡ ਦੇ ਵਿੱਚ ਜੇ ਮੈਂ ਜ਼ਿਮੀਂਦਾਰਾਂ ਦੇ ਘਰ ਗਿਣਨ ਲੱਗ ਜਾਵਾਂ ਤਾਂ 15 ਜ਼ਿਮੀਂਦਾਰਾਂ ਦੇ ਘਰੇ ਬੱਕਰੀਆਂ ਖੜੀਆਂ ਅੱਜ ਮੁੱਲਾਂਪੁਰ 'ਚ।
ਠੀਕ ਹੈ।
ਮੇਰੇ ਤੋਂ ਪਹਿਲਾਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਕੋਲ ਸੀਗੀਆਂ, ਉਹ ਖਤਮ ਹੋ ਚੁੱਕੇ ਆ, ਵਿਚਾਰੇ ਮਰ ਚੁੱਕੇ ਨੇ, ਉਹਨਾਂ ਦੇ ਬਾੜੇ ਖਾਲੀ ਨੇ। ਇੱਕ ਤਾਂ ਸਾਡੇ ਰਿਸ਼ਤੇਦਾਰ ਹੀ ਆ, ਇੱਕ ਸਾਡੇ ਗੁਆਂਢੀ ਆ। ਮੈਂ ਕਹਿੰਦਾ ਵੀ ਉਹੋ ਜਿਹੀਆਂ ਬੱਕਰੀਆਂ ਅੱਜ ਸ਼ੋਅ 'ਚ ਵੀ ਨਹੀਂ ਦੇਖਣ ਨੂੰ ਮਿਲਦੀਆਂ, ਜਿਹੋ ਜਿਹੀਆਂ ਉਹਨਾਂ ਦੇ ਆਮ ਫਿਰਦੀਆਂ ਸੀ ਚਰਨ ਲਈ।
ਠੀਕ ਹੈ।
5-5 ਲੀਟਰ ਨਾਰਮਲ ਦੁੱਧ ਉਹਨਾਂ ਦੇ ਅਸੀਂ ਆਪ ਅੱਖਾਂ ਦੇ ਨਾਲ ਨਿੱਕੇ ਨਿੱਕੇ ਹੁੰਦੇ ਨੇ ਦੇਖਿਆ, ਉਹਨਾਂ ਨੇ ਬਿੱਲੋ ਕਹਿ ਕੇ ਹਾਕ ਮਾਰਨੀ, ਬੱਕਰੀ ਨੇ ਰਿੰਗਦੀ ਨੇ ਆਉਣਾ।
ਠੀਕ ਹੈ।
ਅਸੀਂ ਕਹਿੰਦੇ ਮੈਂ ਭਾਲਦਾ ਫਿਰਦਾ, ਮੈਂ ਲੋਕਾਂ ਦੇ ਘਰਾਂ 'ਚ ਵੀ ਜਾਂਦਾ, ਮੈਂ ਬਾੜਿਆਂ 'ਚ ਵੀ ਜਾਂਦਾ, ਮੈਂ ਮੰਡੀਆਂ ਤੇ ਵੀ ਨਿਗਾਹ ਮਾਰਦਾ। ਮੈਂ ਕਹਿੰਦਾ ਵੀ ਉਹੋ ਜਿਹੀ ਬੱਕਰੀ ਅੱਜ ਲੱਭ ਜਾਵੇ, ਮੈਂ ਲੱਖ ਰੁਪਈਆ ਬਿਨਾਂ ਪੁੱਛੇ ਤੋਂ ਲਾ ਕੇ ਦੇ ਦੂੰਗਾ ਉਹਨੂੰ ਵੀ ਆਹ ਲੱਖ ਲੈ ਲੈ, ਬੱਕਰੀ ਦੇ ਦੇ।
ਸਹੀ ਹੈ।
ਮੈਂ ਪੱਠ ਲੈ ਕੇ ਆਇਆ ਜੀ, ਜਿਹੜੀ ਮੇਰੀ ਪੱਠ ਉੱਥੇ ਜਿੱਤੀ ਆ ਲਦਾਲ ਪਿੰਡ, ਪਹਿਲਾ ਨੰਬਰ ਕੀਤਾ ਕੀ ਨੇ ਅੱਜ। ਸਿਰਫ ਮੇਰੇ ਕੋਲੇ ਆਈ ਨੂੰ 5 ਦਿਨ ਹੋਏ ਸੀਗੇ।
ਠੀਕ ਹੈ।
ਮੈਂ ਰਾਤ ਨੂੰ 9 ਵਜੇ ਮੈਂ ਤੇ ਮੇਰੀ ਬੇਟੀ ਲੈ ਕੇ ਆਏ ਸੀਗੇ ਧਲੇਰ ਪਿੰਡ ਤੋਂ।
ਠੀਕ ਹੈ।
ਅੱਖ ਹੋਣੀ ਚਾਹੀਦੀ ਆ ਪਛਾਣਨ ਵਾਲੀ। ਜਦੋਂ ਅਸੀਂ ਇਸ ਚੀਜ਼ 'ਚ ਵੜ ਗਏ, ਸਾਡੀ ਅੱਖ ਪਛਾਣੇ, ਅਸੀਂ ਦਲਾਲ ਨੂੰ ਨਾ ਕਹੀਏ ਵੀ ਸਾਡਾ ਸੌਦਾ ਕਰਾ। ਸਾਡੇ ਜ਼ਰੂਰਤ ਹੋਣੀ ਚਾਹੀਦੀ ਵੀ ਆਹ 100% ਚੀਜ਼ ਆ ਤੇ ਠੋਕ ਕੇ ਰੁਪਈਏ ਲਾ ਦਈਏ, ਅਸੀਂ ਲੈ ਕੇ ਜਾਈਏ। ਇੰਨਾ ਕੋਈ ਨਹੀਂ ਕਮਲਾ ਹੁੰਦਾ ਵੀਰੇ ਜਿਹਨੂੰ ਨਾ ਪਤਾ ਹੋਵੇ। ਪਤਾ ਹੁੰਦਾ, ਪਤਾ ਹੋਣ ਦੇ ਬਾਵਜੂਦ ਵੀ ਅਸੀਂ ਕਹਿੰਦੇ ਹਾਂ ਘਟਾ ਲਈਏ 500-400, ਹੋਰ 1000 ਘਟ ਜਾਵੇ, ਪਰ ਉਹ ਓਕਣ ਸੌਦਾ ਨਹੀਂ ਹੁੰਦਾ। ਹੁਣ ਇਹਨਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਕਿਹੜੀ ਦੇ ਕਿੰਨੇ ਪੈਸੇ ਲਾਉਣੇ, ਕਿਹੜੀ ਦੇ ਕਿੰਨੇ ਲਾਉਣੇ ਆ। ਜੇ ਮਾਲਕ ਨੇ ਸਮਝ ਲਓ ਵੀ ਆਹ ਪੱਠ ਖੜੀ ਆ, ਜੇ ਮਾਲਕ ਨੇ ਉਹਨੇ ਇਹਦਾ 20,000 ਮੰਗ ਲਿਆ, ਮੈਂ ਕਹਿੰਦਾ ਕੋਈ ਜ਼ਿਆਦਾ ਨਹੀਂ ਇਹਦਾ, ਕੋਈ ਜ਼ਿਆਦਾ ਨਹੀਂ ਹੈਗਾ, 20,000 ਰੁਪਈਆ, ਬਰੀਡ ਆ ਇਹ, ਠੀਕ ਹੈ ਕਿ ਨਹੀਂ? ਹੁਣ ਜਿਹੜੀ ਮੇਰੀ ਪੱਠ ਜਿੱਤੀ ਆ ਬਾਈ ਜੀ, ਮੈਂ ਲੈ ਕੇ ਚਾਹੇ ਮੈਂ ਕਿੰਨੇ ਦੀ ਲਿਆਇਆ, ਅੱਜ ਮੈਨੂੰ ਕੋਈ ਢੇਰੀ ਲਾ ਦੇ, ਮੈਂ ਵੇਚਦਾ ਨਹੀਂ ਉਹਨੂੰ। ਹੁਣ ਛੇ ਦੰਦ ਦੇ ਵਿੱਚ ਮੇਰੀ ਬੱਕਰੀ 2.5-2.5 ਲੱਖ ਵਾਲੀ ਨੂੰ ਹਰਾ ਕੇ ਆਈ ਆ ਅੱਠ ਦੰਦ ਦੇ ਵਿੱਚ ਉੱਥੇ।
ਬਾਬਾ ਜੀ, ਉਹ ਵੀ ਦੱਸੋ ਜਿਹੜਾ ਤੁਹਾਡਾ ਬੱਕਰਾ ਚੈਂਪੀਅਨ ਰਿਹਾ, ਉਹ ਕਿਹੜੀ ਬੱਕਰੀ ਦਾ ਸੀਗਾ?
ਉਹ ਬੱਕਰੀ ਮੇਰੇ ਕੋਲੇ ਆ ਜੀ। ਉਹ ਬੱਕਰੀ ਮੈਂ ਸਿਰਫ 23,500 ਦੀ ਮੁੱਲਾਂਪੁਰ ਮੰਡੀ ਤੋਂ ਖਰੀਦੀ ਸੀ, ਲੱਤ ਟੁੱਟੀ ਹੋਈ।
ਠੀਕ ਹੈ।
ਅੱਜ ਵੀ ਮੇਰੇ ਕੋਲੇ ਆ। ਉਹਨੇ ਮੇਰੇ ਕੋਲੇ ਆ ਕੇ ਤਿੰਨ ਸੂਏ ਦਿੱਤੇ। ਪਹਿਲਾਂ ਜਦੋਂ ਮੈਂ ਲਈ ਉਦੋਂ ਸੂਣ ਵਾਲੀ ਸੀ, ਉਹ ਬੱਚੇ ਮੈਂ ਰੱਖੇ ਨਹੀਂ ਉਹਦੇ, ਆਪਾਂ ਸੇਲ ਕਰਤੇ। ਉਸ ਤੋਂ ਬਾਅਦ ਮੇਰੇ ਕੋਲੇ ਚੈਂਪੀਅਨ ਬਰੀਡਰ ਸੀ ਪੰਜਾਬ ਦਾ ਚਾਰ ਮੇਲਿਆਂ ਦਾ, ਫੂਲੇਵਾਲ ਦਾ, ਰਾਏਕੋਟ ਦਾ, ਲੌਂਗੋਵਾਲ ਦਾ ਤੇ ਜੰਗਪੁਰ ਦਾ। ਚਾਰੇ ਮੇਲੇ ਜਿੱਤਿਆ ਸੀ। ਫਿਰ ਮੈਂ ਉਹ ਤੋਂ ਕ੍ਰੋਸ ਕਰਵਾਈ ਜੀ, ਉਹਨੇ ਪੱਠ ਬੱਕਰਾ ਦਿੱਤੇ ਉਹ।
ਠੀਕ ਹੈ।
ਦੋਨੇ ਭੈਣ ਭਾਈ ਲਦਾਲ ਪਿੰਡ ਵੀ ਜਿੱਤ ਕੇ ਆਏ, ਦੋਨੇ ਭੈਣ ਭਾਈ ਮੁੱਲਾਂਪੁਰ ਵੀ, ਇੱਥੇ ਆਪਣੇ ਜੰਗਪੁਰ ਵੀ ਜਿੱਤੇ, ਦੋ ਮੇਲੇ ਜੰਗਪੁਰ ਦੇ ਜਿੱਤ ਗਏ ਤੇ ਫੂਲੇਵਾਲ ਵੀ ਜਿੱਤੇ।
ਠੀਕ ਹੈ।
ਤੇ ਉਹਦੀ ਭੈਣ ਤਿੰਨ ਮੇਲੇ ਜਿੱਤ ਗਈ, ਜਿਹੜਾ ਮੇਰਾ ਬੱਕਰਾ ਵਾ ਉਹ ਸੱਤ ਮੇਲੇ ਚੈਂਪੀਅਨ ਰਹਿ ਗਿਆ। ਮੈਂ ਨਾ ਰਖਾਉਂਦਾ ਜੀ ਇੱਕ ਵੀ ਹਰੇਕ ਮੇਲੇ 'ਚ ਜਾਣਾ, ਬੱਕਰੇ ਨੇ ਜਿੱਤ ਕੇ ਆਉਣਾ, ਪਰ ਬੇਸ਼ੱਕ ਦੀ ਸਾਨੂੰ ਪਤਾ ਵੀ ਉਹ ਤੀਜੇ ਨੰਬਰ ਤੇ ਆਇਆ ਲਦਾਲ ਤੇ ਫੂਲੇਵਾਲ। ਉਹਦਾ ਕੋਈ ਕਾਰਨ ਸੀਗਾ। ਉਹ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਬੱਕਰੇ ਦੇ ਪੈਰ ਬਣਾਉਣ ਲੱਗ ਗਿਆ, ਉਹਦੇ ਚਾਕੂ ਫਿਰ ਗਿਆ ਲੱਤ।
ਠੀਕ ਹੈ।
ਪੈਰ ਦੇ ਵਿੱਚ ਉਹ ਲੰਗ ਕੱਢਣ ਲੱਗ ਗਿਆ। ਹੁਣ ਜੱਜ ਨੇ ਤਾਂ ਸਹੀ ਜੱਜਮੈਂਟ ਕੀਤੀ ਹੈ ਨਾ, ਪਰ ਸਾਡਾ ਪੁੱਛਣ ਦਾ ਫਰਜ਼ ਬਣਦਾ ਸੀ, ਜੱਜ ਨੂੰ ਪੁੱਛੀਏ ਵੀ ਇਹਦੇ ਕਿਹੜੀ ਨੰਬਰ ਘਟੇ ਆ।
ਠੀਕ ਹੈ।
ਜੇ ਕਿਹੜੀ ਨੰਬਰ ਦੇ ਮੈਂ ਸਮਝਦਾ ਸੀ ਉਸੇ ਦੀ ਉਹਨੇ ਕਿਹਾ, ਕਹਿੰਦਾ ਜੀ ਚਾਲ ਦੀ ਇਹਦੀ ਜ਼ੀਰੋ ਲੱਗੀ ਹੈ। ਹੁਣ ਚਾਲ ਦੇ ਚਾਰ ਨੰਬਰ ਲੱਗਣੇ ਚਾਰਾਂ ਪੈਰਾਂ ਦੇ। 4 ਨੰਬਰ ਦੇ ਵਿੱਚੋਂ ਮੈਂ ਕਿਹਾ ਹਰਿਆ ਕਿੰਨੇ ਤੇ ਆ? ਕਹਿੰਦਾ ਜੀ 2.5 ਪੁਆਇੰਟ ਤੇ। ਫਿਰ ਮੇਰਾ ਬੱਕਰਾ ਤਾਂ ਫੇਰ ਹੀਰੋ ਆ, ਪਹਿਲਾ ਨੰਬਰ ਕਰਦਾ ਸੀ ਚਾਲ ਦੀ, ਜੇ ਚਾਲ ਕੱਢ ਜਾਂਦਾ ਸਹੀ। ਪਰ ਮੈਂ ਕਹਿੰਦਾ ਵੀ ਤੀਜਾ ਨੰਬਰ, ਚੌਥਾ ਨੰਬਰ ਵੀ 40 45 ਬੱਕਰਿਆਂ ਚੋਂ ਕਰ ਜਾਵੇ ਤੁਹਾਡਾ ਬੱਕਰਾ, ਉਹ ਇੱਕ ਮਾਇਨੇ ਰਖਾਉਂਦਾ। ਚੈਂਪੀਅਨ ਬਣ ਗਿਆ ਨਾ ਬੱਕਰਾ, ਭਾਵੇਂ ਤੀਜੇ ਵਾਲਾ, ਭਾਵੇਂ ਚੌਥੇ ਵਾਲਾ, ਭਾਵੇਂ ਪਹਿਲੇ ਵਾਲਾ, ਚੈਂਪੀਅਨ ਬਣ ਗਿਆ, ਤੁਸੀਂ ਉਹਨੂੰ ਸੰਭਾਲੋ, ਉਹਦੀ ਬਰੀਡ ਤਿਆਰ ਕਰਕੇ ਆਪਦੇ ਘਰ ਦੇ ਵਿੱਚ ਪੈਦਾ ਕਰੋ ਪਹਿਲਾਂ। ਇਹ ਨਾ ਲਾਲਚ ਕਰੋ ਵੀ ਆਪਾਂ ਉਹਨੂੰ ਵੇਚ ਦਈਏ। ਲਦਾਲ ਪਿੰਡ ਤੁਸੀਂ ਵੀ ਉੱਥੇ ਸੀ।
ਹਾਂਜੀ।
ਮੈਨੂੰ ਬੰਦੇ ਕਹਿੰਦੇ ਕੀਮਤ ਦੱਸੋ ਜੀ, ਮੈਂ ਕਿਹਾ ਤੂੰ ਗੱਡੀ ਖੜਾ, ਮੈਂ ਗੱਡੀ ਨਹੀਂ ਫੜਨੀ, ਮੈਂ ਆਪਦਾ ਬੱਕਰਾ ਫੜੂੰ। ਤੂੰ ਮੰਡੀ ਦੇ ਵਿੱਚ ਗੱਡੀ ਖੜਾ ਦੇ, ਮੈਂ ਗੱਡੀ ਨਹੀਂ ਲੈ ਕੇ ਜਾਂਦਾ, ਮੈਂ ਬੱਕਰਾ ਲੈ ਕੇ ਜਾਊਂ।
ਸਹੀ ਹੈ।
ਉਹਨੂੰ ਜਵਾਬ ਹੀ ਨਹੀਂ ਆਇਆ ਕਿਸੇ ਗੱਲ ਦਾ। ਮੈਂ ਕਿਹਾ ਮਸ਼ੱਕਤ ਦੇ ਨਾਲ, 5 ਸਾਲ ਦੀ ਮਿਹਨਤ ਦੇ ਨਾਲ ਬੱਕਰਾ ਪਾਲਿਆ ਘਰੇ, ਉਹਨੂੰ ਕਿਵੇਂ ਵੇਚ ਦਈਏ?
ਹੂੰ।
ਪਹਿਲਾਂ ਇਹਦੇ ਬਰਾਬਰ ਥੰਮ ਖੜਾ ਕਰਾਂਗੇ, ਇਹਦਾ ਹੀ ਤਿਆਰ ਕੀਤਾ ਹੋਇਆ।
ਹਾਂ।
ਇਹਦੀ ਬਰੀਡ ਘਰ ਦੀਆਂ ਬੱਕਰੀਆਂ ਚੋਂ ਤਿਆਰ ਕਰੀ ਬੱਕਰੀ ਤੋਂ ਲਵਾਂਗੇ, ਜਿਹੜੀਆਂ ਬੱਕਰੀਆਂ ਸਾਡੀਆਂ ਚੈਂਪੀਅਨ ਬਣੀਆਂ। ਹੁਣ ਮੇਰੀਆਂ ਤਿੰਨ ਪੱਠਾਂ ਚੈਂਪੀਅਨ ਬਣੀਆਂ ਲਦਾਲ। ਮੈਂ ਉਹ ਤਿੰਨੇ ਪੱਠਾਂ ਦੇ ਵਿੱਚੋਂ ਇੱਕ ਇਹਦੀ ਭੈਣ ਆ, ਉਹ ਨਹੀਂ ਕ੍ਰਾਸ ਕਰਾਉਣੀ ਇਹ ਤੋਂ, ਦੂਜੀਆਂ ਦੋ ਕ੍ਰਾਸ ਕਰਾਉਂਗਾ ਮੈਂ, ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਉਹਦੇ ਬੱਚੇ ਘਰ ਦੇ ਵਿੱਚ ਮੈਂ ਬੱਕਰੀਆਂ ਹੋਰ ਵੀ ਕ੍ਰਾਸ ਕਰਾਈਆਂ, ਪਰ ਉਹ ਘਰ 'ਚ ਜਦੋਂ ਬਰੀਡ ਬਣ ਗਈ, ਫੇਰ ਉਸ ਤੋਂ ਬਾਅਦ ਦੇਖਾਂਗੇ ਬਈ ਆਪਾਂ ਇਹਨੂੰ ਸੇਲ ਕਰਨਾ ਜਾਂ ਨਹੀਂ ਕਰਨਾ। ਮੈਨੂੰ ਅੱਜ ਵੀ ਹੁਣ ਕੱਲ ਬੰਦੇ ਮੇਰੇ ਕੋਲ ਆ ਕੇ ਫਤਿਹਾਬਾਦ ਤੋਂ ਪੱਠ ਲੈ ਕੇ ਗਏ ਆ, ਹਰਿਆਣੇ ਚੋਂ। ਕਿਹਦੀ ਬਦੌਲਤ? ਮੇਲੇ ਦੀ ਬਦੌਲਤ। ਕਈ ਕਹਿੰਦੇ ਛੱਡੋ ਪਰੇ, ਉੱਥੇ ਕੀ ਜਾਣਾ, ਉੱਥੇ ਤਾਂ ਫਲਾਣੇ ਦਾ ਜਿੱਤਣਾ। ਬਾਈ ਇਹ ਨਹੀਂ, ਜਦੋਂ ਤੁਸੀਂ ਕਿੰਨੇ ਕੈਮਰੇ ਲੱਗੇ ਆ, ਪੂਰੀ ਦੁਨੀਆ 'ਚ ਤੁਹਾਡੀ ਮਸ਼ਹੂਰੀ ਹੋ ਜਾਣੀ ਆ। ਹੁਣ ਆਪਾਂ ਕੱਲੇ ਕੱਲੇ ਨੂੰ ਕਹਾਂਗੇ ਬਾਈ ਮੇਰੀ ਵੀਡੀਓ ਪਾ ਦੇ ਯਾਰ, ਨਹੀਂ ਪੈਂਦੀ। ਜਦੋਂ ਆਪਾਂ ਮੇਲੇ 'ਚ ਚਲੇ ਗਏ, ਆਪਣੀ ਮਸ਼ਹੂਰੀ ਹੋਣੀ ਆ, ਇਹ ਨਹੀਂ ਪਤਾ ਕਿਹੜੇ ਬੰਦੇ ਨੇ ਆਪਣੇ ਨਾਲ ਲਿੰਕ ਬਣਾਉਣੇ ਆ। ਹੁਣ ਉਹ ਵਿਚਾਰੇ ਫਤਿਹਾਬਾਦ ਤੋਂ ਮੇਰੇ ਕੋਲੇ ਆਏ, ਕਹਿੰਦੇ ਬਾਬਾ ਜੀ ਅਸੀਂ ਤੁਹਾਡਾ ਦੇਖਿਆ ਵੀ ਤੁਹਾਡੇ ਕੋਲੇ ਬਰੀਡ ਦੀਆਂ ਪੱਠਾਂ ਨੇ। ਮੈਂ ਕਿਹਾ ਵੀਰੇ ਹੈਗੀਆਂ, ਪਰ ਮੈਂ ਸੇਲ ਨਹੀਂ ਯਾਰ ਕਰਦਾ, ਤੁਸੀਂ ਐਡੀ ਦੂਰੋਂ ਆਏ ਹੋ, ਤੁਹਾਡਾ ਮੈਂ ਮਾਣ ਰੱਖੂੰਗਾ। ਮੈਂ ਲੋਹੇ ਰੰਗ ਦੀ ਪੱਠ ਦਿੱਤੀ ਬਾਈ ਜੀ ਉਹਨਾਂ ਨੂੰ 9000, ਪਰ ਮੈਂ ਵਾਅਦਾ ਕਰਕੇ ਦਿੱਤੀ ਆ, ਮੈਂ ਕਿਹਾ ਵੀਰੇ ਇਹਨੂੰ ਠੋਕ ਕੇ ਸਾਂਭ ਦਿਓ, ਲੌਂਗੋਵਾਲ ਮੇਲਾ ਆਉਂਦਾ 10ਵੇਂ ਮਹੀਨੇ 'ਚ, ਪਰ ਮੈਂ ਕਿਹਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਮੇਰੀ ਪੱਠ ਪਹਿਲੇ ਰਾਊਂਡ 'ਚ ਬਾਹਰ ਨਹੀਂ ਜਾਊਗੀ।
ਠੀਕ ਹੈ।
ਚਲੋ ਜਾਣਾ ਹੈਗਾ ਹੀ ਆ ਪਹਿਲੇ, ਦੂਜੇ, ਤੀਜੇ, ਚੌਥੇ 'ਚ, ਪਰ ਇਹ ਨਹੀਂ ਕਹਿ ਸਕਦੇ ਵੀ ਉਹਦੇ ਤਿੰਨ ਪੱਠਾਂ ਜਿੱਤੀਆਂ, 40 ਦੇ ਵਿੱਚੋਂ ਤਾਂ 37 ਬਾਹਰ ਜਾਣੀਆਂ। ਪਰ ਮੈਨੂੰ ਇੰਨਾ ਕੁ ਯਕੀਨ ਆ ਵੀ ਜਿਹੜੇ ਮੇਰੀ ਪੱਠ ਦਿੱਤੀ ਹੋਈ ਆ, ਪਹਿਲੇ ਤੇ ਦੂਜੇ ਰਾਊਂਡ 'ਚ ਬਾਹਰ ਨਹੀਂ ਨਿਕਲੂਗੀ।
ਸਹੀ ਹੈ।
ਉਹ ਬੜੇ ਮਾਣ ਨਾਲ ਲੈ ਕੇ ਗਏ ਨੇ, ਆਪਾਂ ਖੁਸ਼ ਹੋ ਕੇ ਉਹਨੂੰ ਪੱਠ ਦਿੱਤੀ ਆ। ਹੁਣ ਭਲਵਾਨ ਜੀ ਆ, ਭਲਵਾਨ ਜੀ ਦਾ ਭੂਰਾ ਕੁ ਬੱਚਾ ਉੱਥੇ ਚੈਂਪੀਅਨ ਬਣਿਆ ਲਦਾਲ, ਨਿੱਕਾ ਜਿਹਾ ਬੱਚਾ, ਉਹਦੀ ਕੁਆਲਿਟੀ ਆ, ਬਰੀਡ ਆ। ਅਸੀਂ ਬਾਰ-ਬਾਰ ਇਹ ਹਰ ਵੀਡੀਓ ਵਿੱਚ ਮੈਂ ਇਹੀ ਕਰਦਾ, ਬਰੀਡ ਤੇ ਕੰਮ ਕਰੋ, ਬਰੀਡ ਤੇ ਕੰਮ ਕਰੋ। ਸਾਰਿਆਂ ਨਾਲੋਂ ਬਹੁਤ ਚੰਗਾ ਕੰਮ, ਇੱਜ਼ਤਦਾਰ ਕੰਮ ਆ ਬਰੀਡ ਵਾਲਾ। ਜਿਹੜਾ ਬਰੀਡ ਤੇ ਕੰਮ ਕਰਦਾ, ਦੁੱਧ ਆਟੋਮੈਟਿਕ ਪਾਊਗਾ ਹੀ ਪਾਊਗਾ। ਬਰੀਡ ਵਾਲੀ ਬੱਕਰੀ ਨੇ ਹੱਦੋਂ ਵੱਧ ਦੁੱਧ ਦੇਣਾ।
ਸਹੀ ਹੈ।
ਕਿਉਂਕਿ ਬਰੀਡ ਵਾਲੀ ਬੱਕਰੀ ਨੂੰ ਆਪਾਂ ਸਾਂਭਾਂਗੇ, ਆਟੋਮੈਟਿਕ ਸੇਵਾ ਕਰਾਂਗੇ, ਉਹ ਬੱਚਾ ਤਾਂ ਪਾਲਣਾ ਹੀ ਪਾਲਣਾ, ਉਹਨੇ ਦੁੱਧ ਵੀ ਆਪਾਂ ਨੂੰ ਲੋੜ ਤੋਂ ਵੱਧ ਦੇਣਾ ਹੀ ਦੇਣਾ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਵੀ ਬਰੀਡ ਤੇ ਕੰਮ ਕਰੋ ਵੱਧ ਤੋਂ ਵੱਧ।